Chandigarh ਦਾ DC office ਹੈ। DC office ਦੇ ਬਾਹਰ ਸਵੇਰੇ ਸਵੇਰੇ ਬਲਜੀਤ ਸਿੰਘ ਖਾਲਸਾ ਵੱਲੋਂ ਪੰਜਾਬੀ ਭਾਸ਼ਾ ਨੂੰ ਲੈ ਕੇ ਜੋ ਹੈ ਜਿਹੜੇ ਬੋਰਡ ਇੰਗਲਿਸ਼ 'ਚ ਲਿਖੇ ਗਏ ਸੀਗੇ, ਉਹਨਾਂ ਦੇ ਉੱਪਰ ਇਹ ਕਾਲਖ ਫੇਕੀ ਗਈ ਹੈ। ਬਲਜੀਤ ਸਿੰਘ ਖਾਲਸਾ ਜਿਹੜੇ ਹੈਗੇ ਪ੍ਰੋਟੈਸਟ ਕਰ ਰਹੇ ਨੇ ਵੀ ਇਹ ਜਿਹੜੇ ਬੋਰਡ ਹੈ ਪੰਜਾਬੀ ਵਿੱਚ ਲਿਖੇ ਜਾਣ, ਤੇ ਅੱਜ ਉਹਨਾਂ ਨੇ ਸਵੇਰੇ ਸਵੇਰੇ ਆ ਕੇ ਜਿਹੜਾ ਹੈਗਾ ਇੱਥੇ ਬੋਰਡਾਂ ਦੇ ਉੱਪਰ ਕੀਤਾ। ਲਾਈਵ ਤਸਵੀਰਾਂ ਤੁਸੀਂ PTC news ਤੇ ਦੇਖ ਰਹੇ ਹੋ। ਆਇਆ, ਜਲਦੀ ਆਇਆ ਰੰਜੇ। ਉਹ ਚੰਡੀਗੜ੍ਹ ਦੇ ਵਿੱਚ ਅਲੱਗ-ਅਲੱਗ ਜਗ੍ਹਾ ਦੇ ਉੱਪਰ ਜਿਹੜੇ ਸਰਕਾਰੀ ਦਫ਼ਤਰਾਂ ਦੇ ਉੱਪਰ ਪੰਜਾਬੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਬੋਰਡ ਲਿਖੇ, ਉਹਨਾਂ ਦੇ ਉੱਪਰ ਸਵੇਰੇ ਸਵੇਰੇ ਇਹ ਕਾਲਸ ਫੇਂਕ ਰਹੇ ਨੇ। ਕਿਸ ਤਰੀਕੇ ਦੇ ਨਾਲ ਪ੍ਰੋਟੈਸਟ ਕਰ ਰਹੇ ਆ, ਉਹ ਤੁਹਾਨੂੰ ਲਾਈਵ ਤਸਵੀਰਾਂ PTC Facebook ਤੇ ਦਿਖਾਉਂਦੇ ਆ। ਲਾਈਵ ਚੱਲ ਰਿਹਾ ਹੈ। ਬਲਜੀਤ ਸਿੰਘ ਖਾਲਸਾ ਜਿਹੜਾ ਪ੍ਰੋਟੈਸਟ ਕਰ ਰਹੇ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ। ਚਲੋ ਚਲੋ। ਲਾਈਵ ਚੱਲ ਰਿਹਾ ਮੇਰਾ ਨਾਮ ਦਿਖਾ, ਮੈਨੂੰ ਲਾਈਵ ਚੱਲ ਰਿਹਾ ਮੇਰਾ। ਚੰਡੀਗੜ੍ਹ ਦਾ ਸੈਕਟਰ 17।
ਬੈਠ ਕੇ ਜਾਣਾ ਉਹ ਲਾਈਟ।
ਚਲੋ ਮੈਡਮ ਨੂੰ।
ਠੀਕ ਕੇਂਦਰੀ ਸਦਨ ਚੱਲੇ ਚੱਲੇ ਆਪ।
ਆਹੋ, ਚਲੋ ਜੀ, ਚਲੋ।
ਹੈਂ?
ਜਿੱਥੇ ਜਾਣਾ ਚਲੋ ਜੀ।
ਉਧਰ ਆਓ, ਮੇਰੇ ਕੋਲ ਨਿਕਲ ਨਹੀਂ ਆਊਗਾ।
ਬਲਜੀਤ ਸਿੰਘ ਖਾਲਸਾ ਵੱਲੋਂ ਇਹ ਪੰਜਾਬੀ ਭਾਸ਼ਾ ਨੂੰ ਲੈ ਕੇ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਮੈਂ ਕਿਹਾ ਮੈਂ ਨਹੀਂ ਦਿਖਾਊਂਗਾ, ਉੱਥੇ ਦਿਖਾਊਂਗਾ ਜਿੱਥੇ ਬੋਲੇਗਾ।
ਬਸ ਠੀਕ ਹੈ ਫਿਰ।
ਮੈਂ ਕਿਹਾ ਮੈਂ ਕੋਲ ਕਰ।
ਹਾਂ, ਮਤਲਬ ਰਸਤੇ 'ਚ ਨਾਮ ਜਿਹੜਾ ਲੈਣਾ ਮੈਂ।
ਹਾਂ।
ਮੈਂ ਤਾਂ ਵੈਸੇ 9 ਸੈਕਟਰ ਜਾ ਕੇ ਰਾਜੀ ਹੈਗਾ ਕੇਂਦਰੀ ਸਦਨ।
ਹੂੰ ਹੂੰ ਹੂੰ
ਚਲੋ ਚਲੀਏ।
ਕਿੱਧਰ ਜਾਣਾ? ਕਿੱਧਰ ਜਾਣਾ ਹੁਣ?
ਹੂੰ।
ਕਿੱਧਰ ਜਾਣਾ?
40 ਸੈਕਿੰਡ।
ਨਹੀਂ, 9 ਸੈਕਟਰ ਜਾਣਾ।
ਨਹੀਂ, ਹੁਣ ਹੋਰ ਕੋਈ ਹੈ ਨਹੀਂ, ਬਸ ਇੰਨਾ ਹੀ ਸੀ, ਦੋ ਹੀ ਜਗ੍ਹਾ ਹੈਗਾ, ਹੋਰ ਕੋਈ ਗੱਲ ਨਹੀਂ।
ਆਓ ਖਾਲਸਾ ਜੀ, ਆ ਜਿਹੜਾ ਤੁਸੀਂ ਪ੍ਰੋਟੈਸਟ ਕਰ ਰਹੇ ਹੋ, ਕੀ ਕਾਰਨ ਕਿਆ?
ਚੰਡੀਗੜ੍ਹ ਸ਼ਹਿਰ ਦੇ ਵਿੱਚ ਸਰਕਾਰ ਨੇ ਸਾਡੀ ਮਾਂ ਬੋਲੀ ਪੰਜਾਬੀ ਖਤਮ ਕਰਨਾ ਹੈ। ਇੱਥੇ ਜਿੰਨੇ ਵੀ ਦਫ਼ਤਰਾਂ ਦੇ ਬੋਰਡ ਹੈ, ਸਭ ਹਿੰਦੀ ਤੇ ਅੰਗਰੇਜ਼ੀ 'ਚ ਲਿਖੇ। ਅਸੀਂ ਸਰਕਾਰ ਨੂੰ ਬਹੁਤ ਲਿਖ ਕੇ ਦੇ ਚੁੱਕੇ ਹਾਂ, ਬੜਾ ਪ੍ਰੋਟੈਸਟ ਕਰ ਚੁੱਕੇ ਹਾਂ, ਪਰ ਸਰਕਾਰ ਨੇ ਸਾਡੀ ਕਿਸੇ ਗੱਲ ਤੇ ਕੋਈ ਧਿਆਨ ਨਹੀਂ ਦਿੱਤਾ। ਇਸ ਪ੍ਰੋਟੈਸਟ ਵਿੱਚੋਂ ਅੱਜ ਅਸੀਂ ਚੰਡੀਗੜ੍ਹ ਸ਼ਹਿਰ ਦੇ ਵਿੱਚ DC Chandigarh ਦੀ ਫੱਟੀ ਪਹੁੰਚੀ ਹੈ। DC ਸਾਹਿਬ ਨੂੰ ਪਹਿਲੇ ਲਿਖ ਕੇ ਦਿੱਤਾ ਸੀਗਾ, ਬੋਰਡ ਪੰਜਾਬੀ 'ਚ ਵੀ ਲਿਖੇ ਜਾਣੇ ਚਾਹੀਦੇ। ਇਹ ਸਾਡੀ ਮਾਂ ਬੋਲੀ ਪੰਜਾਬੀ ਦੀ ਤੋਹੀਨ ਕਰਨ ਵਾਲੀ ਗੱਲ ਹੈ। ਰਾਜਧਾਨੀ ਪੰਜਾਬ ਦੀ ਹੋਵੇ, ਸ਼ਹਿਰ ਪੰਜਾਬੀਆਂ ਦਾ ਹੋਵੇ ਤੇ ਸਰਕਾਰ ਇਸ ਸ਼ਹਿਰ ਵਿੱਚੋਂ ਸਾਡੀ ਮਾਂ ਬੋਲੀ ਪੰਜਾਬੀ ਨੂੰ ਬਿਲਕੁਲ ਖਤਮ ਕਰ ਦੇਵੇ, ਇਹ ਗੱਲ ਸਾਨੂੰ ਕਿਸੇ ਕੀਮਤ ਤੇ ਮਨਜ਼ੂਰ ਨਹੀਂ। ਅੱਗੇ ਵੀ ਮੈਂ ਗਵਰਨਰ ਦੀ ਤੇ ਹੋਰ ਸਰਕਾਰੀ ਦਫ਼ਤਰਾਂ 'ਚ ਫੱਟੀ ਪਹੁੰਚ ਚੁੱਕਿਆ। ਹੁਣ ਅਸੀਂ ਇੱਕ ਟੀਚਾ ਮਿੱਥਿਆ, ਆਉਣ ਵਾਲੀ 15 ਅਗਸਤ ਤੱਕ ਅਸੀਂ ਸਮੁੱਚੇ ਸ਼ਹਿਰ ਨੇ ਮਾਂ ਬੋਲੀ ਪੰਜਾਬੀ ਦੇ ਰੰਗ ਵਿੱਚ ਰੰਗਣਾ ਚਾਹੁੰਦੇ ਹਾਂ। ਜਿੰਨੇ ਵੀ ਸਰਕਾਰੀ ਅਦਾਰੇ ਹੈ, ਪ੍ਰਾਈਵੇਟ ਦੁਕਾਨਾਂ ਹੈ, ਕਾਰੋਬਾਰੀ ਹੈ, ਆਪਾਂ 15 ਅਗਸਤ ਤੱਕ ਸਭ ਦੇ ਬੋਰਡ ਪੰਜਾਬੀ ਲਿਖਾ ਦੇਣੇ, ਇਹ ਸਾਡਾ ਟੀਚਾ।
ਪ੍ਰਸ਼ਾਸਨ ਵੱਲੋਂ ਪਹਿਲਾਂ ਵੀ ਤੁਸੀਂ ਪ੍ਰੋਟੈਸਟ ਕਰ ਚੁੱਕੇ ਹੋ, ਲੇਕਿਨ ਫਿਰ ਜਿਹੜੇ ਹੈਗੇ ਨਹੀਂ, ਕਈ ਜਗ੍ਹਾ 'ਤੇ ਤਾਂ ਲਿਖ ਵੀ ਹੋ ਗਏ ਪੰਜਾਬੀ 'ਚ ਬੋਰਡ, ਲੇਕਿਨ ਕਈ ਜਗ੍ਹਾ ਨਹੀਂ ਹੋਏ। ਇਸ ਤਰ੍ਹਾਂ ਹੀ ਚੱਲਦਾ ਰਹੇਗਾ ਪ੍ਰੋਟੈਸਟ ਤੁਹਾਡਾ?
ਜੇ ਇਹ ਜਿੱਥੇ ਜਿੱਥੇ ਮੈਂ ਫੱਟੀ ਪੋਚੀ, ਉੱਥੇ ਉੱਥੇ ਲਿਖਿਆ ਗਿਆ। ਹੁਣ ਸਰਕਾਰ ਦੀ ਮਰਜ਼ੀ ਹੈ, ਜਾਂ ਤਾਂ ਉਹ ਆਪਣੀ ਮਰਜ਼ੀ ਨਾਲ ਲਿਖ ਦੇ, ਨਹੀਂ ਤੇ ਸਾਡਾ ਇਹ ਪ੍ਰੋਟੈਸਟ ਇਸ ਤਰ੍ਹਾਂ ਹੀ ਜਾਰੀ ਰਹੇਗਾ। ਆਪਾਂ ਪ੍ਰਸ਼ਾਸਨਿਕ ਭਾਸ਼ਾ ਦੇ ਤੌਰ ਤੇ, ਪਹਿਲੀ ਭਾਸ਼ਾ ਦੇ ਤੌਰ ਤੇ ਚੰਡੀਗੜ੍ਹ ਦੇ ਵਿੱਚ ਪੰਜਾਬੀ ਲਾਗੂ ਕਰਾਉਣਾ ਚਾਹੁੰਦੇ। ਦੇਸ਼ ਦੇ ਵਿੱਚ ਕਿਤੇ ਵੀ ਅੰਗਰੇਜ਼ੀ ਪਹਿਲੀ ਭਾਸ਼ਾ ਦੇ ਤੌਰ ਤੇ ਆਫੀਸ਼ੀਅਲ ਲੈਂਗੁਏਜ ਨਹੀਂ ਚੱਲਦੀ। ਅੰਗਰੇਜ਼ੀ ਇਸ ਦੇਸ਼ ਕੀ ਭਾਸ਼ਾ ਨਹੀਂ ਆ। ਅੰਗਰੇਜ਼ੀ ਤੇ ਹਿੰਦੀ ਦੇ ਪਦ ਹੇਠ ਸਾਡੀ ਕੇਂਦਰੀ ਰੀਜਨਲ ਭਾਸ਼ਾ ਹੋਣ, ਸਰਕਾਰ ਬਿਲਕੁਲ ਖਤਮ ਕਰ ਦੇਵੇ, ਇਹ ਗੱਲ ਸਾਨੂੰ ਕਤੀ ਮਨਜ਼ੂਰ ਨਹੀਂ।